ਮਿਲ ਕਾਸੇ। ਸ਼ਲੋਕ ਮਹੱਲਾ ਪਹਿਲਾ। ਪੜ ਪੜ ਗੱਡੀ ਲੱਦੀਐ, ਪੜ ਪੜ ਭਰੀਐ ਸਾਥ, ਪੜ ਪੜ ਬੀੜੀ ਪਾਈਐ, ਪੜ ਪੜ ਕੱਢੀਐ ਖਾਤ। ਪੜੀਐ ਜੇਤੇ ਵਰਸ ਵਰਸ, ਪੜੀਐ ਜੇਤੇ ਮਾਸ, ਪੜੀਐ ਜੇਤੀ ਆਰਜਾ, ਪੜੀਐ ਜੇਤੇ ਸਾਸ। ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਲੱਗਣਾ ਚਾਖ। ਮਹੱਲਾ ਪਹਿਲਾ।
ਲਿਖ ਲਿਖ ਪੜਿਆ ਤੇਤਾ ਘੜਿਆ, ਬਹੁ ਤੀਰਥ ਪਵਿਆ ਤੇਤੋ ਲਵਿਆ। ਬਹੁ ਭੇਖ ਕੀਆ ਦੇਈ ਦੁਖ ਦੀਆ, ਸੋ ਵੇਚੀ ਆਪਣਾ ਕੀਆ। ਅੰਨ ਨਾ ਖਾਇਆ ਸਦ ਗਵਾਇਆ, ਬਹੁ ਦੁਖ ਪਾਇਆ ਦੂਜਾ ਪਾਇਆ। ਬਹੁ ਤਰਣਾ ਪਹਿਰੈ ਨਿਸਕਰੈ, ਮੋਹਨ ਬਿਗੂਤਾ ਕੋ ਜਾਗੈ ਗੁਰ ਬਿਨ ਸੂਤਾ। ਬਾਪੂ ਪਤਾਣਾ ਆਪਣਾ ਕੀਆ ਕਮਾਣਾ, ਹਰ ਮਨ ਪਾਈ ਸਿਰ ਛਾਏ ਪਾਈ। ਮੂਰਖੋ ਅੰਧੈ ਪਤ ਗਵਾਈ, ਬਿਨ ਨਾਵੈ ਪਛਤਾਏ ਨਾ ਪਾਈ। ਰਾਹ ਬਾਣੀ ਬੜੀ ਮਸਾਣੀ, ਅੰਤ ਨ ਜਾਣੈ ਫਿਰ ਪਛਤਾਣੀ। ਸਤਿਗੁਰ ਭੇਟੇ ਸੋ ਸੁਖ ਪਾਏ, ਹਰ ਕਾ ਨਾਮ ਮਨ ਵਸਾਏ।
ਨਾਨਕ ਨਦਰ ਕਰੇ ਸੋ ਪਾਏ, ਨਾਨਕ ਨਦਰ ਕਰੇ ਸੋ ਪਾਏ। ਆਸ ਅੰਦੇਸੈ ਤੈਨੇ ਕੇਵਲ, ਹਉਮੈ ਸ਼ਬਦ ਜਲਾਏ। ਪੌੜੀ। ਭਗਤ ਤੇਰੇ ਮਨ ਭਾਵਦੇ।